ਮੰਨਾ ਤਰ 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 ਗੁਰੂ ਸਿ ਮੰਨਾ ਨਾਮ ਪਾਵੇ ਨਾ ਕਿਹਦਾ ਨਾਮ ਨੰਨ ਹੋਏ ਦੇਖੋ ਮਨ ਜਾਣੇ ਆਹ ਕੁਐਸਚਨ ਸਾਡੇ ਮੂਰੇ ਆਈ ਗਿਆ ਮਨ ਨਹੀਂ ਮੰਨਦਾ ਕੀਰਤਨ ਕਰ ਲੋ ਕਿਤਾਬਾਂ ਪੜ੍ਹ ਲੋ ਮਹਾਤਮਾ ਦੇ ਬਚਨ ਸੁਣ ਲੋ ਨਹੀਂ ਮੰਨਦਾ ਕੋਈ ਚੀਜ਼ ਐਸੀ ਰੱਬ ਨੇ ਬਣਾਤੀ ਐ ਅਸੀਂ ਵੀ ਬੜੇ ਤੰਗ ਆ ਵੀ ਤੂੰ ਮੰਨਤਾ ਜਾ ਉਹ ਕਹਿੰਦਾ ਮੈਂ ਕਿਵੇਂ ਮੰਨ ਜਾ ਜਿੱਦਣ ਮੈਂ ਮੰਨ ਲਿਆ ਮੇਰਾ ਹੀ ਖਤਮਾ ਹੋ ਜਾਣਾ ਮਨਉਨਾਸ਼ ਹੋ ਜਣੇ ਬਾਸਨਾ ਖਾਇ ਹੋ ਜਾਣੀ ਹੈ ਤਤ ਗਿਆਨ ਪ੍ਰਗਟ ਹੋ ਜਾਣਾ ਮੇਰੀ ਹੋਂਦ ਐਸੇ ਗੱਲ ਦੇ ਉੱਤੇ ਕਾਇਮ ਹੈ ਕਿ ਮੈਂ ਮੰਨਣਾ ਕਹਿੰਦੇ ਗੁਰੂ ਕਹਿੰਦੇ ਐ ਚਾਹੇ ਕਹਿੰਦਾ ਰੱਬ ਕਹੀ ਜਾਲ ਮੈਂ ਤਾਂ ਨਹੀਂ ਮੰਨਦਾ ਉਹ ਨਹੀਂ ਮੰਨਦਾ ਪ੍ਰੋਬਲਮ ਆ ਗਈ ਐ ਸਾਰੀ ਮਹਾਰਾਜ ਕਹਿੰਦੇ ਚਲ ਕੰਨ ਪ੍ਰੈਕਟੀਕਲੀ ਬਸਾਲ ਦੇ ਕਹਿੰਦੇ ਸਵੇਰੇ ਜਾਈਂ ਐਦਰ ਜਿਹੜਾ ਰੋਹਿਤ ਦਾ ਤੋਬਾ ਹੈ ਦਰਾਹਤਲੇ ਘਣੀ ਹੋਤੇ ਤੈਨੂੰ ਦੱਸਣ ਆਲੇ ਆਉਂਦੇ ਪਹਿਲੇ ਦਿਨ ਗਿਆ ਕੋਈ ਨਾ ਆਇਆ ਮਾਰੇ ਕਹਿੰਦੇ ਕੋਈ ਸ਼ਹੀ ਕਹਿੰਦਾ ਕਾਵਾਂ ਦਾ ਜੋੜਾ ਸੀ ਦੂਸਰੇ ਦਿਨ ਗਿਆ ਤਾਂ ਉਥੇ ਕਾਵਾਂ ਦੀ ਥਾਂ ਤੇ ਬਗਲੇ ਸੀ ਤੀਸਰੇ ਦਿਨ ਗਿਆ ਤਾਂ ਬਗਲਿਆਂ ਦੀ ਥਾਂ ਤੇ ਕਾਂ ਸੀ ਹੰਸ ਸੀ ਜਨਰ ਸਤੇ ਪਾਸ਼ਾ ਆਇਤਾ ਅਦਲੀ ਬਦਲੀ ਹੁੰਦੀ ਗਈ ਪਰ ਕੋਈ ਆਇਆ ਨਹੀਂ ਦੱਸਣ ਆਲਾ ਮਾਰੇ ਕਹਿੰਦੇ ਅੱਜ ਆ ਜਾਊਗਾ ਉਹ ਬੇਇੱਜ਼ਤਾਂ ਕੀ ਦੇ ਰਹੇ ਥੋਤੇ ਇੱਕ ਦੇਵਤਾ ਦੇਵਤਿਆਂ ਦੀ ਜੋੜੀ ਬੈਠੀ ਹੈ ਇਹਦੇ ਚਰਨਾਂ ਤੇ ਨਮਸਕਾਰ ਕਰਨ ਲੱਗੇ ਕਹਿੰਦੇ ਤਾਨੈ ਸਿਖਾ ਤਾਨੈ ਜੇਰਾ ਮੈਂ ਕਹਾ ਦਾ ਤਾਨੈ ਕਹਿੰਦੇ ਤੈਂ ਮਹਾ ਪੂਰਨ ਮਹਾ ਪ੍ਰਸ਼ਾ ਪਰਮੇਸ਼ਰ ਰੂਪ ਗੁਰੂ ਦਾ ਦਰਸ਼ਨ ਕੀਤਾ ਤੇ ਤੇਰੇ ਚ ਇੰਨੀ ਸ਼ਕਤੀ ਆ ਗਈ ਕਿ ਤੇਰਾ ਦਰਸ਼ਨ ਕਰਕੇ ਸਾਡਾ ਉਧਾਰ ਹੋ ਗਿਆ ਅਸੀਂ ਉਹੀ ਕੌਮ ਆ ਜਿਹੜੇ ਪਹਿਲੇ ਦਿਨ ਸੀ ਅੱਜ ਦੇਵਤੇ ਬਣ ਕੇ ਜਾ ਰਹੇ ਮਹਾਰਾਜੀ ਦੇ پاس ਆ ਕੇ ਹੈਰਾਨ ਹੋ ਗਿਆ ਮਹਾਰਾਜ ਕਹਿੰਦੇ ਕਹਦਾ ਹੈਰਾਨ ਹੁੰਨਾ ਭਾਈ ਤੈਨੂੰ ਪ੍ਰੈਕਟੀਕਲੀ ਦਿਖਾਇਆ ਆਦਮੀ ਜਿਹੜਾ ਇਹਦੇ ਅੰਦਰੋਂ ਵੀ ਮਾਇਲ ਹੈ ਤੇ ਬਾਹਰ ਵੀ ਮਾਇਲ ਛਾਲ ਕਾਵਟ ਤੋਖੇ ਫਰੇਬ ਝੂਠ ਕਾਮ ਕ્રોਧ ਲੋਭ ਮੋਹ ਹੰਕਾਰ ਈਰਖਾ ਨਿੰਦਿਆ ਚੁਗਲੀ ਬਖੀਲੀ ਐਡੀਆਂ ਬੁਧਬੂਦਾਰ ਚੀਜ਼ਾਂ ਚੱਕੀ ਫਿਰਦਾ ਕਾਹ ਮਾਨਵੀ ਕਾਲਾ ਅੰਦਰੋਂ ਵੀ ਕਾਲਾ ਅੰਦਰ ਤੇ ਖਰਾਕ ਕੀ ਹੁੰਦੀ ਆ ਉਹਦੀ ਮੈਲੀ ਖਰਾਕ ਹੁੰਦੀ। ਵਿਸ਼ਟਾਦ ਖਾਂਦਾ ਹੈ। ਗੰਦਮੰਦ ਖਾਂਦਾ। ਕਹਿੰਦੇ ਐਵੇਂ ਜਿਹੜਾ ਹੈ ਮਨੁੱਖ ਇਹ ਜਦ ਅੰਦਰੋਂ ਕਾਲਾ ਤੇ ਬਾਹਰੋਂ ਕਾਲਾ ਹੁੰਦਾ ਉਸ ਵੇਲੇ ਨਿੰਦਿਆ ਚੁਗਲੀ ਈਰਖਾ ਬਖੀਲੀਆ ਖਰਾਕ ਖਾਂਦਾ। ਦੂਜਿਆਂ ਦੀ ਮੈਲ ਮੂੰਹ ਨਾਲ ਝੱਟਦਾ। ਜਿਹੜਾ ਦਾ ਕਰਮਚਾਰੀ ਹੁੰਦੇ ਅਗੇ ਉਹ ਤਾਂ ਝਾਰੂ ਤੇ ਕਿ ਜੇ ਟਿੰਟ ਹੁੰਦੀ ਮਦਨ ਦਾ ਦੂਜਿਆਂ ਦੀ ਮਾਇਲ ਚੁੱਕਦੇ ਸੀ ਇਹ ਜਿਹੜਾ ਬੰਦਾ ਹੈ ਕਹਿੰਦੇ ਮੂੰਹ ਦੇ ਨਾਲ ਝੱਟਦਾ ਹੈ ਨਿੰਦਿਆ ਕਰਦਾ ਹੈ ਤੇ ਆਪਣੇ ਉੱਤੇ ਸਾਰੇ ਦੋਸ਼ ਲੈ ਲੈਂਦਾ ਕਹਿੰਦੇ ਕੌਮਰਤੀਆ ਹੈ ਜਦ satsang ਜਾਂਦਾ ਹੈ ਉੱਥੇ ਜਾ ਕੇ ਇਹਨੂੰ ਸੋਝੀ ਪੈਂਦੀ ਹੈ ਜਦ ਮਹਾਤਮਾ ਲੋਕ ਐਸੇ ਬਚਨ ਕਰਦੇ ਨੇ

ਮਾਨ ਪਾ ਲੈਂਦਾ ਤੁਗਲਿਆਂ ਇਹਨੇ ਨਾ ਉਹ ਨਾ ਕੀ ਕੋਸਰ ਨਾ ਕਰਦਾ ਵਿਰਲਾ ਵਹਿਣ ਆਪਣਾ ਕੀਤਾ ਪਾਵੇ ਇੱਕ ਨਿੰਦਿਆ ਕਹਿੰਦੇ ਐਸੇ ਬਚਨ ਸੁਣ ਕੇ ਫੇਰ ਹੀ ਨਿੰਦਿਆ ਨਿੰਦਿਆ ਤੁਗਲਿਆਂ ਛਾਲ ਕਵਟ ਗਲਤ ਕੰਨਾ ਕਰਨ ਤੋਂ ਹਟ ਜਾਂਦਾ ਹੈ ਤੇ ਬਾਹਰੋਂ ਬੜਾ ਸੋਹਣਾ ਹੋ ਜਾਂਦਾ ਸਾਰਿਆਂ ਦੇ ਅੰਦਰ ਮਾਨ ਪਾ ਲੈਂਦਾ ਕਹਿੰਦੇ ਬਗਲਾ ਫਿਰਤੀ ਹੁੰਦੀ ਆ ਉਹਦੀ ਅੰਦਰੋਂ ਹਜੇ ਨਹੀਂ ਪਾਸ ਜਾਂ ਆਦਤ ਨਹੀਂ ਛੱਡੀ ਉਹ ਸਾਧ ਸੰਗ ਕਰਦੇ ਕਰਦੇ ਦੂਸਰੀ ਸਟੇਜ ਬਗਲੇ ਦੀ ਆਇਆ ਕਰਦੀ ਬਾਹਰੋਂ ਠੀਕ ਠਾਕ ਹੈ ਅੰਦਰੋਂ ਤੂੜਕ ਬਾੜ ਭਰੀ ਫਿਰਦਾ ਉਹ ਨਹੀਂ ਛੱਡਦਾ ਕਹਿੰਦੇ ਜੇ ਤਾਂ ਹੋਰ ਸਾਧ ਸੰਗ ਕਰਦੇ ਫੇਰ ਇਹਦੇ ਅੰਦਰ ਵਿਵੇਕ ਵਰਤੀ ਜਾਗ ਪੈਂਦੀ ਆ ਹਾਂਸ ਵਾਲੀ ਹਾਂਸ ਨੂੰ ਦੁੱਧ ਪਾ ਦੋ ਉਹ ਚੁੰਝ ਮਾਰਦਾ ਆ ਕੇ ਉਹ ਚੁੰਝ ਜੁੰਦੀ ਹੈ ਖਟਿਆਈ ਦੁੱਧ ਫਟ ਜਾਂਦਾ ਹੈ ਫਟੇ ਹੋਏ ਫੁੱਟੀਆਂ ਖਾ ਜਾਏਗਾ ਪਾਣੀ ਛੱਡ ਜਾਏ ਇਸੇ ਤਰ੍ਹਾਂ ਨਾਲ satsang ਕਰਦੇ ਕਰਦੇ ਸਤ ਤੇ ਸਤ ਦੀ ਵਿਚਾਰ ਅੰਦਰ ਆ ਜਾਂਦੀ ਹੈ ਵਿਵੇਕ ਬਿਰਤੀ ਜਾਗ ਪੈਂਦੀ ਹੈ ਜਾਣ ਜਾਂਦਾ ਵੀ ਸਤ ਇੱਥੇ ਪਰੀਪੂਰਨ ਵੈਗਰੂ ਹੈ ਸਤ ਜੋ ਆ ਨਜ਼ਰ ਆਉਂਦਾ ਸਾਰਾ ਇਹ ਸਭ ਵੰਸਣ ਆ ਰਹੇ ਇਹ ਰਹਿੰਦਾ ਨਹੀਂ ਹੈ ਚਲਿਆ ਜਾਂਦਾ ਹੈ ਖਤਮ ਹੋ ਜਾਂਦਾ ਹੈ ਇਹ ਪ੍ਰਵਾਹ ਜਿਵੇਂ ਚੱਲਦਾ ਹੁੰਦਾ ਹੈ ਦਰਿਆ ਦਾ ਜਾਂ ਨਹਿਰ ਦਾ ਐ ਇਹ ਟੁੜਿਆ ਜਾ ਰਿਹਾ ਹੈ ਇਹ ਮੁੜ ਕੇ ਨਹੀਂ ਆਉਂਦਾ ਜਿਹੜਾ ਲੰਘਾ ਪੁੱਲ ਥਲੇ ਲੰਘਿਆ ਫੇਰ ਨਹੀਂ ਉਹਨੇ ਮੁੜ ਕੇ ਆਉਣਾ ਪ੍ਰਵਾਹ ਚੱਲ ਰਿਹਾ ਉਹ ਕਹਿੰਦਾ ਜਿਹੜਾ ਪ੍ਰਵਾਹ ਚੱਲਦਾ ਹੈ ਮਾਇਆ ਹੈ ਤੇ ਜਿਹੜਾ ਨਹੀਂ ਚੱਲਦਾ ਅਚਲ ਹੈ ਉਹ ਵੈਕਰੀ ਹੈ ਕਹਿੰਦੇ ਜਦੋਂ ਇਹ ਬਿਰਤੀ ਜਾਗ ਪੈਂਦੀ ਹੈ ਫੇਰ ਦੇਵਤਾ ਪਰਪਰ ਵੀ ਮਿਲ ਗਿਆ ਜੀ ਜਨਮਾਨਸਤੇ ਦੇਵ ਤੇ ਕੀਏ ਕਰਤ ਨਾ ਲਾ ਕੇ ਸਮਝ ਆ ਗਈ ਕਹਿੰਦਾ ਸੱਚੇ ਬਾਦਸ਼ਾ ਮੇਰੇ ਬਾਤ ਸਾਰੀ ਸਮਝ ਆ ਗਈ ਠੀਕ ਕਹਿੰਦੇ ਇਹਦਾ ਭਾਈ ਜਿਹੜੀ satsang ਹੈ ਕੋਈ ਵੀ ਕਰ ਲੋ ਚਾਹੇ ਵੱਡਾ ਪਾਪੀ ਕਰ ਲਵੇ ਚਾਹੇ ਪੁੰਨੀ ਕਰ ਲਵੇ ਚਾਹੇ ਕੋਈ ਹੋਰ ਤਰ੍ਹਾਂ ਦਾ ਬੰਦਾ ਕਰ ਲਵੇ ਇਹ ਪਾਰ ਲੰਘਣਾ ਹੀ ਲੰਘਣਾ ਹੈ ਉਹ ਤਾਂ ਲੰਘ ਜਾਂਦਾ ਹੈ ਆਪਾਂ ਵਿਚਾਰ ਕੇ ਦੇਖ ਲੋ ਮਹਾਰਾਜ ਦੇ ਅੰਦਰ ਬਹੁਤ ਸਾਰੀਆਂ ਐਸੀਆ ਮਸਾਲਾ ਆਉਂਦੀਆਂ ਗਨਕਾ ਦੀ ਆਉਂਦੀ ਹੈ ਜਾਂ ਮਲ ਦੀ ਆਉਂਦੀ ਹੈ ਇਤਿਹਾਸ ਦੇ ਅੰਦਰ ਬੜੇ ਬੜੇ ڈاکੂਆਂ ਦੀ ਆਉਂਦੀ ਹੈ ਗੁਰੂ ਮਹਾਰਾਜ ਭੂਮੀਆਂ ਕੋਲ ਜਾਂਦੇ ਨੇ ਜਾਦੂਗਰਾਂ ਕੋਲ ਜਾਂਦੇ ਨੇ ਹੋਰ ਕੌਡੇ ਰਾਖਸ਼ ਵਰਗੇ ਆਦਮ ਖੋਰ ਜਾਂਦੇ ਨੇ ਦੇ ਅਫਰੀਕਾ ਦੇ ਜੰਗਲਾਂ ਵਿੱਚ ਜਾਂਦੇ ਨੇ ਉਹ ਸਾਰਿਆਂ ਨੂੰ ਜਦੋਂ satsang ਹੁੰਦਾ ਹੈ ਤਾਂ ਉਹ ਉਹਨਾਂ ਦਾ ਅੰਦਰੋਂ ਨਿਰਮਲ ਹੋ ਕੇ 12ਵਾਂ ਵੀ ਨਿਰਮਲ ਹੋ ਜਾਂਦੇ ਨੇ ਤੇ ਉਹ ਭਵਜਲ ਪਾਰ ਕਰ ਜਾਂਦੇ। ਉਹਦੀ ਮਿਸਾਲ ਦਿੰਦੇ ਹੋਏ ਗੁਰੂ ਮਹਾਰਾਜ ਜੀ ਇਸ ਤਰ੍ਹਾਂ ਫਰਮਾਉਂਦੇ